ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਾਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਬਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਤੇ ਤੁਸੀਂ ਆਵਾਜ਼ਾਂ ਸੁਣ ਸਕਦੇ ਵੀ ਬੱਦਲ ਬਹੁਤ ਕੜਕ ਰਿਹਾ। ਅੱਜ ਤਰੀਕ ਹੈ ਜੀ ਸੋਲਾਂ ਤੇ ਅੱਜ ਸਾਡੀ ਘਰ ਦੀ ਵਾਪਸੀ ਸੀ ਇੱਕ ਵਜੇ ਅਸੀਂ ਨਹਾਉਣ ਲੰਘੇ ਤੇ ਤੁਸੀਂ ਪਿਛਲਾ ਬਲੌਗ ਵੀ ਦੇਖਿਆ ਜਾ ਰਹੇ ਤੇ ਐਨੇ ਨੂੰ ਮੀਂਹ ਇੰਨਾ ਆ ਗਿਆ ਜਦੋਂ ਨਹਾ ਕੇ ਆਏ ਜੀ ਦੋ ਵਜੇ। ਓ ਹੋਏ ਹੋਏ ਰੱਬਾ, ਰਹਿਣਾ ਰਹਿ ਰੱਬ ਦਾ ਨਾਂ। ਤੇ ਲਓ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਆ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇੱਦਾਂ ਹੀ ਵੱਧ ਚੜ੍ਹ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਤੇ ਬਾਕੀ ਜੀ ਲੋ ਹੁਣ ਟਾਈਮ ਹੋ ਰਿਹਾ ਚਾਰ, ਸਾਢੇ ਚਾਰ, ਪੰਜ ਦਾ, ਸਾਢੇ ਕੁ ਚਾਰ ਦਾ ਹੋ ਰਿਹਾ ਜੀ। ਮਸ਼ੀਨ ਲੱਗੀ ਵੀ ਅੱਜ ਉਰੇ ਤੇ ਪੱਥਰ ਵੀ ਇੱਧਰ ਤੋਂ ਚੱਕ ਚੱਕ ਡੰਪ ਕਰ ਰਹੇ ਤੇ ਬਡੈਰੀ ਕਿੰਨੀ ਵੀ ਰੋਡ ਦੇ ਨਾਲ ਉੱਧਰ ਤੋਂ ਜਾਈ ਜਾਊਗਾ ਫਿਰ, ਕਿਉਂਕਿ ਹੁਣ ਬਰਸਾਤਾਂ ਹੈ ਜੀ ਆਪਣੇ ਕਿੰਨੀ ਵੀ ਮੌਨਸੂਨ। ਅੱਜ ਮੈਨੂੰ ਲੱਗਦਾ ਆਪਣੇ ਪੰਜਾਬ ਵੀ ਮੀਂਹ ਹੋ ਲਿਆ ਹੁਣ। ਤੇ ਹੁਣ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਦਿਖਾਣਾ ਪਹਿਲਾਂ ਤਾਂ ਮੈਂ ਵਿਊ ਤੇ ਨਾਲੇ ਕਰਦੇ ਗੱਲਬਾਤ, ਨਾਲੇ ਦੇਖੋ ਬੱਦਲ ਕਿੰਨਾ, ਮੈਨੂੰ ਲੱਗਦਾ ਵੀ ਕਿਣੀਆਂ ਜਿਹੀਆਂ ਤਾਂ ਆ ਗਈਆਂ ਫੇਰ। ਤੇ ਜਿਹੜਾ ਮੀਂਹ ਆਇਆ ਤਾਂ ਜੀ ਪਹਿਲਾਂ, ਉਹਦਾ ਮੈਂ ਤੁਹਾਨੂੰ ਇੱਕ ਮਿੰਟ ਦਾ ਬਲੌਗ ਜ਼ਰੂਰ ਦਊਂਗਾ। ਤੇ ਹੁਣ ਤੁਸੀਂ ਨਾਲ ਬਣੇ ਰਹੋ। ਜੇ ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਇੰਨੀ ਗੱਲ ਮੈਂ ਜ਼ਰੂਰ ਦੱਸ ਦਿੰਦਾ ਜੀ ਵੀ ਅੱਜ ਆਪਣੀ ਵਾਪਸੀ ਤੀ ਤੇ ਹੁਣ ਆਪਣਾ ਪਿਛਲਾ ਬਲੌਗ ਚੱਲ ਰਿਹਾ, ਤੁਸੀਂ ਦੇਖ ਹੀ ਰਹੇ। ਤੇ ਬਾਕੀ ਹੁਣ ਕਿਆ ਕਰੀਏ ਜੀ, ਗੱਲ ਇਹ ਹੋ ਰਹੀ ਹੈ ਵੀ ਡਰ ਵੀ ਬਹੁਤ ਹੈ ਮਨ ਦੇ ਵਿੱਚ ਵੀ ਆਪਣੀ ਗੱਡੀ ਵੀ ਆ ਆਹ ਸਿਰਾ ਆਈ ਵੀ ਹੈ ਜੀ। ਜਿਹੜਾ ਰਸਤਾ ਹੈ ਬਡੈਰੀ ਤੱਕ ਕੱਚਾ ਤਿੰਨ ਤਿੰਨ ਕੁ ਕਿਲੋਮੀਟਰ ਦਾ, ਵੀ ਜੇ ਕਿਤੇ ਅੱਜ ਰਾਤ ਨੂੰ ਪਈ ਗਿਆ ਮੀਂਹ, ਜਿੱਕਣਾ ਹੁਣ ਪਿਆ ਦੋ ਇੱਕ ਘੰਟਾ ਲਗਾਤਾਰ ਪਈ ਗਿਆ ਮੀਂਹ। ਤੇ ਲਓ ਜੀ ਹੁਣ ਨਾਲ ਬਣੇ ਰਹੋ, ਮੈਂ ਤੁਹਾਨੂੰ ਦਿਖਾਨਾ ਵੀ ਮੀਂਹ ਨੇ ਕਿਆ ਕਿਆ ਨੁਕਸਾਨ ਵੀ ਕਰਿਆ ਏ। ਬਣੇ ਰਹੋ ਨਾਲ ਬਲੌਗ ਦੇ ਤੇ ਮਿਲਾਨਾ ਸਾਰਿਆਂ ਨੂੰ। ਤੇ ਚਾਚੀ ਉਹਨੇ ਗਏ ਵੀ ਜੀ ਉੱਧਰ, ਉਹਨਾਂ ਨੇ ਵੀ ਆ ਜਾਣਾ। ਤੇ ਹੁਣ ਤੁਸੀਂ ਨਾਲ ਬਣੇ ਰਹੋ, ਕਰਦੇ ਗੱਲਬਾਤ ਸਾਰਿਆਂ ਨਾਲ ਤੇ ਨਾਲੇ ਵਿਊ ਵੇਖਦੇ, ਨਾਲੇ ਮੌਸਮ ਤੇ ਨਾਲੇ ਦਿਖਾਨੇ ਤੁਹਾਨੂੰ ਤੁਹਾਨੂੰ ਜੀ ਹਿਮਾਚਲ ਦੀਆਂ ਹਸੀਨ ਵਾਦੀਆਂ ਵੀ। ਬਣੇ ਰਹੋ। ਲਓ ਜੀ, ਲਓ ਜੀ ਦੇਖੋ ਕਿੰਨਾ ਪਾਣੀ ਚਲਾ ਤਿਆ ਪਰਮਾਤਮਾ ਨੇ। ਪਹਿਲਾਂ ਤਾਂ ਕਹਿੰਦੇ ਤੇ ਅਸੀਂ ਉੱਧਰ ਪੰਜਾਬ ਤੋਂ ਆਏ ਵੀ ਇੱਧਰ ਵੀ ਗਰਮੀ ਹੈ ਇੱਧਰ ਵੀ, ਪਰ ਜਿੱਦਣ ਦੇ ਆਏ ਸਾਨੂੰ ਹਰ ਰੋਜ਼ ਤਿੰਨ ਦਿਨ ਹੋਏ ਸਾਨੂੰ ਆਇਆਂ ਨੂੰ, ਦੋ ਦਿਨ ਤਿੰਨ ਦਿਨ, ਤੇਰਾਂ ਤਰੀਕ ਦੇ ਆਏ ਵੇ ਅਸੀਂ, ਅੱਜ ਸੋਲਾਂ ਤਰੀਕ ਹੈ। ਇਹ ਲਓ ਜੀ ਦੇ ਕਿੰਨਾ ਉਰੇ ਤੇ ਪਾਣੀ ਨਾ ਉਹ ਦੇਖੋ। ਫਿਰ ਅਸੀਂ ਨੱਕਾ ਲਾਇਆ, ਉਹ ਨੱਕਾ ਕਾਹਤੋਂ ਲਾਇਆ ਤੁਹਾਨੂੰ ਇਹ ਵੀ ਜ਼ਰੂਰ ਦੱਸਣਾ। ਦੇਖੋ ਘਰਾਲਾਂ ਪਾਤੀਆਂ ਜੀ, ਪੂਰਾ ਪਿਆ ਜੀ ਘੰਟਾ ਡੇਢ ਘੰਟਾ ਟੀਕਾ ਮੀਂਹ ਐ ਰਸਮਾ। ਕਰੋ ਤਾਂ ਵਿਊ ਚੈੱਕ। ਮੋਰ ਕਹਿੰਦੇ ਵੀ ਹੋਰ ਆਣ ਦੇ ਪ੍ਰਮਾਤਮਾ ਮੀਂਹ, ਅਜੇ ਗੱਲ ਬਣੀ ਨਹੀਂ ਕਿਉਂਕਿ ਮੋਰਾਂ ਦੇ ਖੰਭ ਜ਼ਿਆਦਾ ਹੁੰਦੇ ਨਾ ਸਰੀਰ ਤੇ। ਇਹ ਲਓ ਜੀ ਆਪਣੇ ਮੈਂ ਨਾ ਜੀ ਥੋੜ੍ਹੀ ਕੁ ਦੇਖਿਆ ਏ ਫੇਸਬੁੱਕ ਤੇ ਕਿਸੇ ਦੀ ਵੀਡੀਓ ਪਾਈ ਵੀ ਆਪਣੇ ਉੱਧਰ ਦੁਕਾਨਾਂ ਦੇ ਨਾਲ ਹਨੀ ਪੀਜੇ ਵਾਲਾ, ਤੇ ਉਹਨੇ ਪਾਇਆ ਭਾਈ ਮੈਨੂੰ ਲੱਗਦਾ ਸ਼ਾਮ ਨੂੰ ਤਿੰਨ ਚਾਰ ਵਜੇ ਉੱਧਰ ਹੋਲੀ ਸਾਡੇ ਵੱਲ ਵੀ ਵਰਖਾ ਤੇ ਬੱਦਲ ਉੱਧਰ ਤੋਂ ਹੀ ਆ ਰਿਹਾ ਇਹ ਜੋਹੜ ਦੀ ਸਾਈਡ ਤੋਂ, ਤੇ ਹੁਣ ਇੱਧਰ ਵੀ ਆ ਰਿਹਾ, ਇਹ ਬੱਦਲ ਪੈਣ ਲੱਗ ਗਿਆ ਜੀ। ਤੇ ਲਓ ਜੀ ਇਹ ਜਿਹੜਾ ਕਾਰਨ ਤਾਂ ਇਹ ਜਿਹੜਾ ਉੱਪਰ ਦਾ ਪਾਣੀ ਹੈ ਰਸਤੇ ਵਾਲਾ, ਫਿਰ ਉਰੇ ਨੂੰ ਹੋ ਕੇ ਇੱਧਰ ਦਾ ਉਹ ਰਸਤੇ ਦਾ ਵੀ ਇੱਧਰ ਨੂੰ ਹੋ ਕੇ ਇਕੱਠਾ ਹੋ ਕੇ ਉਰਾ ਆ ਜਾਂਦਾ। ਫਿਰ ਅਸੀਂ ਨੱਕਾ ਲਾ ਕੇ ਨਾ ਫਿਰ ਇਹ ਪਾਣੀ ਇੱਧਰ ਨੂੰ ਉਤਾਰਿਆ ਜੀ।
ਤੇ ਹੁਣ ਫਿਰ ਬਚਾਅ ਹੋ ਗਿਆ ਸਾਡਾ ਇੱਧਰ ਦਾ। ਪਹਿਲਾਂ ਤਾਂ ਸੋਚਿਆ ਵੀ ਥੋੜ੍ਹਾ ਜਿਹਾ ਕਿ ਪੈਣਾ, ਪਰ ਜਦ ਲਗਾਤਾਰ ਪਈ ਗਿਆ ਪਈ ਗਿਆ ਪਈ ਗਿਆ, ਫਿਰ ਪ੍ਰੋਬਲਮ ਆਈ ਹੈ ਜੀ। ਬੱਦਲ ਐਨ ਆ ਗਿਆ ਜੀ, ਮੀਂਹ ਵੀ ਲੱਗ ਗਿਆ ਪੈਣ। ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਬਲੌਗ ਦੇ ਦਈਏ ਵੀ ਅੱਜ ਕੰਮਕਾਰ ਵੀ ਚੱਲ ਰਿਹਾ ਜੇਸੀਬੀ ਦੇ ਨਾਲ। ਉਹ ਕਿੱਦਾਂ ਜੀ, ਅੱਜ ਪੱਥਰ ਢੋਣੇ ਤੇ, ਪਰ ਮੀਂਹ ਆਉਣ ਦੇ ਕਾਰਨ ਰਸਤਾ ਹੋ ਗਿਆ ਗਿੱਲਾ, ਫਿਰ ਜਿਹਦੇ ਕਰਕੇ ਹੀ ਦੋ ਕੁ ਗੇੜੇ ਲੱਗੇ ਤਿੰਨ। ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਜੀ ਮਸ਼ੀਨ ਵਾਲਿਆਂ ਨੇ, ਕਹਿੰਦੇ ਵੀ ਚਲੋ ਜਿਹੜੇ ਬੜੇ ਬੜੇ ਪੱਥਰ ਅੱਧੇ ਅੱਧੇ ਭੰਨੇ ਤੇ ਉਹ ਦੇਖੋ ਉੱਪਰ ਬੜਾ ਵੀ ਥੱਲ ਤੇ ਆ, ਤੇ ਉਹ ਮਸ਼ੀਨ ਨਾਲ ਪੱਟ ਕੇ ਫਿਰ ਬਾਹਰ ਕੱਢਿਆ ਏ ਵੀ ਜੇ ਮੀਂਹ ਲੱਗ ਗਿਆ ਨਾ ਪੈਣਾ ਤਾਂ ਔਖਾ ਹੋ ਜਾਣਾ, ਫਿਰ ਨਿਕਲਣਾ ਨਹੀਂ, ਚਲੋ ਕੰਮ ਚੱਲਦਾ ਹੋ ਜੂ। ਹਾਂਜੀ ਹਾਂ, ਇੱਕ ਗੱਲ ਹੋਰ ਕਰਨੀ ਸੀ, ਮੈਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਦਰਖਤ ਦਿਖਾਇਆ ਤੇ ਜੀ, ਜਿਹੜਾ ਜੀ ਇਹ ਕਹਿੰਦਾ ਤਾਂ ਮੈਂ ਵੀ ਬਹੁਤ ਸੋਹਣਾ ਦਰਖਤ ਹੈ ਸੀ, ਉਹ ਪਿੱਛੇ ਵੀ ਦੇਖਿਆ ਆਉਂਦੇ ਵਕਤ। ਇਹ ਦਰਖਤ ਪਤਾ ਕਾਹਦਾ ਹੈ ਜੀ? ਜੀ ਤੇ ਮੈਂ ਨਾ ਪਿਛਲੇ ਬਲੌਗਾਂ ਵਿੱਚ ਆਪ ਸਭ ਨੂੰ ਇਹ ਦਰਖਤ ਬਾਰੇ ਦੱਸਿਆ ਤਾਂ ਵੀ ਇਹ ਦਰਖਤ ਦਾ ਮੈਨੂੰ ਨਾਮ ਤਾਂ ਪਤਾ ਨਹੀਂ, ਨਾ ਪਤਾ ਕਾਹਦਾ। ਇਹ ਰਿੱਠਿਆਂ ਦਾ ਹੀ ਰਿੱਠਾ ਹੀ। ਇਹ ਦੇਖੋ ਹੁਣ ਲੱਗਣ ਲੱਗ ਗਏ ਜਿਹੜੇ ਨਾ ਅੱਗੇ ਆਪਣੇ ਬਜ਼ੁਰਗ ਕਿਆ ਕਰੇ ਕਰਦੇ, ਸਭ ਤੋਂ ਪਹਿਲਾਂ ਰਿੱਠਿਆਂ ਨੂੰ ਇਹ ਉਬਾਲ ਉਬੂਲ ਕੇ ਗਰਮ ਕਰਕੇ ਇਹਨਾਂ ਦੇ ਫਿਰ ਉਹਨਾਂ ਦੇ ਜਿਹੜਾ ਪਾਣੀ ਨਿਕਲਦਾ ਤਾਂ ਉਹ ਕਹਿੰਦੇ ਉਹਦੇ ਨਾਲ ਕੱਪੜੇ ਧੋਏ ਕਰਦੇ ਤੇ ਜੀ ਅੱਗੇ। ਇਹ ਹੈ ਰਿੱਠੇ ਦਾ ਦਰਖਤ, ਦੇਖ ਲਓ ਜੀ, ਇਹਦੇ ਨਿੰਮ ਵਰਗੇ ਪੱਤੇ ਜਿਹੇ ਲੱਗਦੇ ਮੈਨੂੰ, ਉਹ ਤੋਂ ਵੱਡੇ ਆ ਥੋੜ੍ਹੇ। ਇਹ ਦਰਖਤ ਹੈ ਜੀ, ਇਹ ਲੱਗੇ ਵੇ ਤੇ ਮੈਨੂੰ ਕੱਲ੍ਹ ਮਨਜੀਤ ਨਾਲ ਗੱਲ ਕਰੀ ਤੀ ਤਾਂ ਮੇਰੇ ਖਿਆਲ ਆਇਆ। ਪਿਛਲਾ ਬਲੌਗ ਪਾਏ ਵੇ ਜਿਹੜੇ ਉਹਨਾਂ 'ਚ ਮੈਂ ਦਰਖਤ ਦਿਖਾਇਆ ਤਾਂ ਹੈ ਤਾਂ, ਇਹ ਗੁੱਲਰ ਵੀ ਦਿਖਾਇਆ ਤਾਂ ਇੱਧਰ ਵੀ ਇਹਨੂੰ ਇਹਦੇ ਜਿਹੜਾ ਫਲ ਲੱਗਦਾ ਉਹ ਬਾਂਦਰ ਬੂੰਦਰ ਖਾਂਦੇ, ਮਿੱਠਾ ਹੁੰਦਾ। ਪਰ ਇਹ ਦਰਖਤ ਹੈ ਰਿੱਠੇ ਦਾ। ਤੇ ਇੱਕ ਉਹ ਦੇਖੋ ਜੀ, ਉਹਦੇ ਬਾਰੇ ਵੀ ਹੁਣ ਚਾਚੇ ਤੋਂ ਪੁੱਛਦੇ, ਚਾਚਾ ਉੱਪਰ ਲੰਘ ਗਿਆ। ਇਹ ਦੇਖੋ ਜਿਹੜੇ ਪਲੀ ਪਲੀ ਪੱਤੀਆਂ, ਇਹ ਦਰਖਤ ਹੈ ਜਾਂ ਜੋੜ ਜੀ ਨੂੰ ਆਉਂਦੇ ਨਾ ਅਸੀਂ ਪੱਟੇ ਤੋਂ, ਉੱਥੇ ਹੀ ਬਹੁਤ ਆਲੇ ਦੁਆਲੇ ਰੋਡ ਦੇ। ਤੇ ਲੋ ਜੀ, ਇੱਕ ਤਾਂ ਇਹ ਕੱਢੇ ਪੱਥਰ। ਇਹ ਹੁਣ ਦੇਖੋ ਨਾ ਜਿਹੜੇ ਉਰੇ ਕੰਮ ਕਰਦੇ ਆ ਜੀ, ਪੱਥਰ ਤੋੜਦੇ ਆ, ਫਿਰ ਉਹਨੂੰ ਛੇ ਬਾਈ ਛੇ ਚ ਬਣਾਉਂਦੇ ਜਾਂ ਤਿੰਨ ਪੱਥਰ ਡਬਲ ਕਰ ਦਿੰਦੇ, ਤਾਂ ਉਹ ਕਹਿੰਦੇ ਵੀ ਸਾਡੇ ਕੋਲ ਕੱਲ੍ਹ ਨੂੰ ਕੰਮ ਨਹੀਂ ਹੈ। ਇੱਕ ਤਾਂ ਇਹ ਕੱਢੇ ਅੱਜ ਪੱਥਰ, ਮੀਂਹ ਦੇ ਵਿੱਚ ਚੱਲਦੀ ਰਹੀ ਜੇਸੀਬੀ ਮਸ਼ੀਨ, ਤੋੜਨਾ ਸੌਖਾ ਹੋ ਗਿਆ। ਕਹਿੰਦਾ ਵੀ ਇਹਨਾਂ ਨੂੰ ਥੱਲੇ ਕੱਢ ਦਿਓ ਤੇ ਇੱਕ ਉਰੇ ਨੂੰ ਪਾਣੀ ਵੀ ਨਿਕਲਦਾ ਏ, ਤੇ ਉਹ ਪੱਥਰ ਚੱਕ ਚੱਕ ਤੇ ਵੀ ਕੱਲ੍ਹ ਨੂੰ ਜੇ ਅੱਜ ਤੋਂ ਜੇ ਬਾਰਿਸ਼ ਜ਼ਿਆਦਾ ਲੱਗ ਗਈ ਨਾ, ਕਹਿੰਦੇ ਫਿਰ ਜਿਹੜੇ ਅਸੀਂ ਘੜੇ ਵੇ ਪੱਥਰ ਐ ਤੋੜੇ ਵੇ ਐ, ਉਹ ਨੁਕਸਾਨ ਨਾ ਹੋ ਜਾਵੇ। ਮਾਲਕ ਕਹਿੰਦਾ ਉਹਨਾਂ ਆਪਣੀ ਜੇਸੀਬੀ ਭੇਜਤੀ ਵੀ ਉਹਨਾਂ ਨੂੰ ਬਾਹਰ ਕਿਤੇ ਰੋਡ ਦੇ ਨਾਲ ਡੰਪ ਕਰ ਲੈਣੇ, ਉੱਥੋਂ ਫਿਰ ਭੇਜੀ ਜਾਉਂਗੇ। ਲਓ ਜੀ, ਮੀਂਹ ਜ਼ਿਆਦਾ ਆ ਰਿਹਾ ਹੁਣ, ਵਾਹਿਗੁਰੂ। ਤੇ ਚੱਲਦੇ ਹਾਂ ਜੀ ਉੱਧਰ ਨੂੰ, ਹੁਣ ਤੁਹਾਨੂੰ ਉੱਧਰ ਵੀ ਦਿਖਾਨਾ ਇੱਕ ਦੋ ਪੱਥਰ ਤੇ ਪਿਛਲੇ ਬਲੌਗ 'ਚ ਵੀ ਦਿਖਾਇਆ ਵਾ ਵੀ ਵੱਡਾ ਪੱਥਰ, ਉਹ ਉਹਨਾਂ ਨੇ ਅੱਧਾ ਕੁ ਤਾਂ ਉੱਪਰ ਚੜ੍ਹ ਕੇ ਤੋੜ ਤਿਆ ਤਾਂ, ਫਿਰ ਅੱਧਾ ਕੁ ਜਿਹੜਾ ਰਹਿ ਗਿਆ ਤਾਂ ਕਹਿੰਦੇ ਹੁਣ ਉੱਪਰ ਨਹੀਂ ਖੜ੍ਹ ਹੋਣਾ ਪੱਥਰ ਤੇ, ਟੁੱਟਣਾ ਨਹੀਂ। ਫਿਰ ਅੱਜ ਅੱਜ ਉਹਨਾਂ ਨੇ ਦੁਪਹਿਰ ਤੋਂ ਬਾਅਦ ਪੱਥਰ ਕਢਾ ਕਢਾ ਲਏ ਆਪਣੇ।
ਆ ਜਾ ਚਾਚਾ, ਕਿਆ ਵੇਖਦੇ ਫਿਰਦੇ ਜੀ ਉਧਰ ਨੂੰ? ਲਓ ਜੀ, ਜਿਹੜਾ ਆਪਾਂ ਨੇ ਕੱਲ੍ਹ ਵਾਲਾ ਬਲੌਗ ਛੱਡਿਆ ਤਾਂ ਉਹਦੇ ਵਿੱਚ ਮੈਂ ਕਿਹਾ ਤਾਂ ਵੀ ਚਾਚੇ ਨੇ ਬੱਕਰੇ ਪਾਲੇ, ਵੀ ਬੱਕਰੇ ਪਾਲਣੇ ਕਿਹੜਾ ਸੌਖੇ ਐ। ਤਾਂ ਇੱਕ ਵੀਰ ਭੈਣ ਭਰਾ ਆਪਣੇ ਕਮੈਂਟ ਕਰ ਰਹੇ ਐ, ਇੱਕ ਨਾ ਕਿਸੇ ਨੇ ਕਮੈਂਟ ਕਰਿਆ, ਮੇਰੇ ਆਈਡੀ ਦਾ ਨਾਮ ਯਾਦ ਹੈ ਨਹੀਂ, ਕਹਿੰਦਾ ਬੱਕਰੇ ਪਾਲਦੇ ਆ ਮਤਲਬ ਕੀ ਕੀ ਕਰਦੇ ਫਿਰ? ਲਓ ਜੀ, ਜੇ ਬੱਕਰੇ ਇੱਧਰ ਪਾਲਦੇ ਆ, ਜਿੱਦਾਂ ਆਪਾਂ ਉੱਧਰ ਆਪਣੇ ਪੰਜਾਬ 'ਚ ਮੈਸਾਂ ਰੱਖ ਲੈਂਦੇ ਉਹਨਾਂ ਦਾ ਫਿਰ ਦੁੱਧ ਵੀ ਵੇਚ ਦਿੰਦੇ, ਜਾਂ ਕੋਈ ਕੋਈ ਵਪਾਰੀ ਆਪਣੀਆਂ ਮੈਸਾਂ ਦਾ ਕੰਮ ਕਰ ਲੈਂਦਾ ਏ, ਮੈਸਾਂ ਲਿਆਨੇ ਜਾਂ ਘਰ ਦੀਆਂ ਪਾਲ ਕੇ ਵੀ ਵੇਚਦੇ ਆ। ਐਦਾਂ ਹੀ ਇੱਧਰ ਬੱਕਰੇ ਆ ਜੀ, ਛੋਟੇ ਛੇਲੂ ਲਿਆਣੇ, ਉਹ ਪਾਲ ਕੇ ਫਿਰ ਵੇਚਣੇ ਜੇ ਲੋੜ ਹੈ, ਹੈ ਕਿ ਨਹੀਂ ਜੀ? ਅੱਛਾ, ਇਹ ਇਹ ਇਹਨੂੰ ਹੁਣ ਵਿਛਾਣ ਲੱਗੇ ਜੀ,
ਆਹੋ ਮਲਾ ਉੱਥੇ।
ਪੱਧਰਾ ਜਿਹਾ ਹੋ ਜੂਗਾ, ਇਹ ਟੋਏ 'ਚ ਗਿਰ ਜਾਵੇ ਹਨਾ ਜੀ।
ਆਹੋ
ਉਹ ਪੱਥਰ ਪਏ ਸਾਈਡ ਪਰ, ਉਹ ਉਹਨਾਂ ਰੱਖੇ ਵੇ ਜਿਹੜੇ ਘੜਕੇ। ਚਾਚੇ, ਉਹ ਦਰਖਤ ਕਿਹੜਾ ਜਿਹੜਾ ਪੀਲੀ ਜਿਹੀ ਪੱਤੀਆਂ ਵਾਲਾ, ਕਿਆ ਬਣਦਾ ਇਹਦਾ
ਟੀਕਾ
ਹੈ ਜੀ?
ਟੀਕਾ ਖਾਈ।
ਸ਼ਿਕਾਕਾਈ। ਅੱਛਾ, ਇਹ ਕਾਹਦੇ ਕੰਮ ਆਉਂਦੇ ਜੀ ਜਿਹੜੇ ਇਹਨੂੰ ਫਲੀਆਂ ਲੱਗਣੀਆਂ ਹੁਣ ਫਲ ਫੁੱਲਾਂ ਤੋਂ ਬਾਅਦ ਫਲ ਲੱਗਣਾ?
ਦਵਾਈ ਹੈ। ਹਾਂ, ਉਹ ਲੱਗੀ ਆ ਇਹਨਾਂ ਦੀ ਲੰਬੀਆਂ ਟਾਟਾ ਜੀ।
ਅੱਛਾ ਜੀ, ਜਿੱਕਣਾ ਸਾਡਾ ਉਧਰ ਸਰੀਂ ਦਾ ਲੱਗਦੇ ਜਾਂ ਹੋਰ ਹੈ, ਤੋਰੀਆਂ ਹੀ ਮਾਂਗ ਲੰਬੀਆਂ ਹੀ ਹੈ ਜੀ, ਛੁਣ ਛਣੇ ਜੇ ਉਹਨਾਂ।
ਹਾਂ, ਉਹੀ ਚੀਜ਼ ਹੈ। ਇਹ ਪਤਾ ਨਹੀਂ ਕੱਲ ਕੱਲ ਵੀ ਪੈਂਦੀ ਆ ਇਹ।
ਅੱਛਾ ਜੀ, ਪੈਨੇ ਆ ਹੈ, ਠੀਕ ਹੈ ਜੀ।
ਹਾਂ, ਜਿਹੜੀ ਉਹ ਉਹ ਵੀ ਮਹਿੰਦੀ ਲਾਣੇ ਨੂੰ, ਸਿਰ ਨੂੰ ਲਾਣੇ ਵਾਲੀ ਮਹਿੰਦੀ, ਇਹਦੀ ਵੀ ਪੈਂਦੀ ਹੈ।
ਹਾਂਜੀ, ਉਹਦੇ 'ਚ ਵੀ ਪੈਂਦੀ ਹੈ, ਠੀਕ ਹੈ ਜੀ। ਲਓ ਜੀ, ਤੁਹਾਨੂੰ ਇੱਕ ਨੌਲੇਜ ਦੀ ਗੱਲ ਹੋਰ ਪੁੱਛ ਕੇ ਦੱਸਿਆ ਵੀ ਉਹ ਦਰਖਤ ਬਾਰੇ ਹੀ ਪਤਾ ਲੱਗ ਗਿਆ। ਤੇ ਮੈਂ ਤਾਂ ਇੱਧਰ ਇਹ ਦੇਖਣਾ ਆਉਣਾ ਤਾਂ ਵੀ ਅੱਜ ਤਿੰਨ ਚਾਰ ਘੰਟੇ ਮਸ਼ੀਨ ਕਦੀ ਥੱਲੇ ਚੱਲ ਰਹੀ ਕਦੀ ਉਰੇ, ਵੀ ਕਰਿਆ ਕਿਆ ਤਾਂ। ਉਹ ਪੱਥਰ ਤਾਂ ਜੀ ਵੱਡਾ ਦੇਖੋ, ਇਹ ਦੋ ਹੋਰ ਨਿਕਲ ਗਏ ਅੰਦਰੋਂ। ਉਹ ਪੱਥਰ ਦੇਖੋ, ਉਹਨਾਂ ਨੇ ਨਾ ਅੱਧਾ ਤੋੜ ਕੇ ਤਾਂ ਉੱਪਰ ਬੈਠ ਕੇ ਤੋੜ ਕੇ ਘੜ ਕੇ ਇੱਟਾਂ ਬਣਾਤੀਆਂ, ਤੇ ਹੁਣ ਉਹ ਗੜਿਆ ਪਤਾ ਉਹ ਪਟਾਇਆ ਅੱਜ, ਹੁਣ ਉਹਦੇ ਉੱਪਰ ਬੈਠਦੇ ਹੋ ਜੂਗੇ, ਕਹਿੰਦਾ ਅਸੀਂ ਕੰਮ ਕਰਦੇ ਹੋ ਜੂਗੇ। ਚਲੋ ਜੇ ਕਹਿੰਦਾ ਬਰਸਾਤ ਲੱਗਣੀ ਵੀ ਇੱਕ ਦੋ ਦਿਨ ਤੋਂ ਬਾਅਦ ਜੇ ਨਿਖਰ ਗਿਆ ਫਿਰ ਅਸੀਂ ਕੰਮ ਕਰਦੇ ਹੋ ਜੂਗੇ। ਇਹਦੀ ਗੱਲ ਕਰ ਰਿਹਾ ਤਾਂ ਵੀ ਇਹ ਚੋਏ, ਇਹ ਚੋਆ ਜਾਂਦਾ ਉੱਪਰ ਉੱਪਰ ਦਾ ਪਾਣੀ, ਤਾਂ ਕਹਿੰਦੇ ਵੀ ਇੱਥੇ ਤੋੜ ਕੇ ਪੱਥਰ ਘੜ ਕੇ ਨਾ ਇੱਟਾਂ ਬਣਾ ਕੇ ਰੱਖੀ ਵੀ ਤੀਆਂ, ਵੀ ਜੇ ਉੱਪਰ ਤੋਂ ਕਿਤੇ ਮੀਂਹ ਜ਼ਿਆਦਾ ਪੈ ਗਿਆ ਉੱਪਰ ਤੋਂ ਫਿਰ ਪਹਾੜ ਖਿਸਕ ਵੀ ਜਾਂਦੇ, ਵੀ ਉਹ ਮਿੱਟੀ ਆ ਕੇ ਕਿਤੇ ਉੱਪਰ ਆ ਗਈ, ਜਿਹੜੇ ਮਾਲਕ ਨੇ ਪੱਥਰ ਖਰੀਦੇ ਵੇ ਇਹ ਤੋੜਨੇ ਵਾਲੇ ਨੂੰ ਪੈਸੇ ਦਿੰਦਾ ਹੈ ਜੀ, ਉਹਦੇ ਫਿਰ ਨੁਕਸਾਨ ਹੋ ਜਾਣਾ। ਤਾਂ ਉਹ ਚੱਕ ਲਿਆ ਅੱਜ ਸਾਰੇ ਤੇ ਦੁਬਾਰਾ ਪੱਥਰ ਕੱਢਤੇ, ਕੰਮ ਕਰਦੇ ਹੋ ਗਏ ਜੀ। ਗੱਲਬਾਤ ਜੇ ਤਾਂ ਮੈਂ ਇਹਦੀ ਗੱਲ ਕਰ, ਆਹ ਦੇਖੋ ਆ ਮੇਰਾ ਨਾ ਬੋਡੀਗਾਰਡ ਹੈ ਜੀ, ਓਹੋ ਮੈਂ ਇਹਦੀ ਗੱਲ ਕਰਦਾ ਤਾ ਜੀ। ਇਹਨੂੰ ਨਾ ਹੁਣ ਅਜੇ ਫੁੱਲ ਆਇਆ ਵਾ, ਜਦ ਇਹਨੂੰ ਫਲ ਲੱਗ ਲੱਗਣਾ ਉਹ ਸ਼ਿਕਾਕਾਈ ਦਾ ਬੂਟਾ, ਆਹ ਦਰਖਤ ਲਾ ਲਓ ਜਾਂ ਅਜੇ ਤਾਂ ਹਲਕਾ ਏ।
ਹਾਂ ਫਿਰ ਚਾਚਾ, ਅੱਜ ਤਾਂ ਵਾਪਸੀ ਹੋਣ ਲੱਗੀ ਦੀ ਸਾੜੀ। ਅੱਜ ਤਾਂ ਪਰਮਾਤਮਾ ਅੱਗੇ ਅਰਦਾਸੇ ਕਰਤੀ ਵੀ ਹੋਰ ਰੋਕੀ ਆ, ਫਿਰ ਕੱਲ੍ਹ ਨੂੰ ਮੰਗਲਵਾਰ ਵੀ ਹੈ ਤਾਂ ਨਿਕਲਣ ਲੱਗੇ ਤੇ ਅੱਜ ਅਸੀਂ, ਕਿਉਂਕਿ ਫਿਰ ਤੈਨੂੰ ਪਤਾ ਇੱਕੀ ਤਰੀਕ ਨੂੰ ਫੇਰ ਆਉਣਾ, ਬਾਈ ਤੇਈ ਫੇਰ ਦੋ ਤਿੰਨ ਦਿਨ ਲੱਗ ਜਾਣੇ।
ਹਾਂ ਹਾਂ ਹਾਂ।
ਮੈਂ ਚਲੋ ਨਾਲੇ ਘਰਾਂ ਗੇੜਾ ਮਾਰ ਆਂਦੇ।
ਅੱਜ ਠੰਡ ਹੋ ਗਈ ਬਹੁਤ ਵਧੀਆ।
ਠੰਡ ਹੋ ਗਈ ਹੈ ਨਾ ਜੀ। ਇੱਕ ਹੋਰ ਹੈ ਜੀ, ਮੈਨੂੰ ਐਂ ਲੱਗਦਾ ਵੀ ਬਰਸਾਤ ਵਾਲਾ ਕੰਮ ਹੋ ਗਿਆ,
ਹਾਂ ਹਾਂ, ਸ਼ੁਰੂ ਹੋ ਗਈ ਨਾ, ਹਰਿਆਈ ਹੋ ਗਈ ਦੇਖੋ ਇੱਕ।
ਤਾਂ ਹੀ ਤੁਸੀਂ ਵੀ ਪੂਰੇ ਪ੍ਰਬੰਧ ਕਰ ਰਹੇ ਆ ਆਪਣੇ। ਫਸ ਬਿੰਦਰ ਨਾ ਜਾਣਾ ਮੈਨੂੰ ਲੱਗਦੀ। ਹੁਣ ਸਾਡੀ ਗੱਡੀ ਦਾ ਕਿਆ ਬਣੂਗਾ ਚਾਚਾ?
ਨਿਕਲ ਜਾਣੀ, ਨਿਕਲ ਜਾਣੀ।
ਹੈਂ, ਨਿਕਲ ਜਾਣੀ। ਉਰੇ ਨੂੰ ਆ ਜਾਓ ਜੀ, ਇੱਥੇ ਨੂੰ ਮਾੜਾ ਕੁ ਮੀਂਹ ਚ ਲੱਗ ਗਿਆ ਨਾ ਪੈਣ ਕਣੀਆਂ।
ਨਾ ਨਾ,
ਆਹ ਦੇਖੋ, ਇਹ ਆਪਣੇ ਨਾਲੇ ਰਹਿੰਦਾ ਚਾਚਾ, ਹਨੀ
ਹੋਰ ਬੰਦੇ ਗੱਲ ਗੋਲ ਬੋਲਦਾ ਭਲਾ ਉਰੇ ਤੇ ਮਾਰ ਧੱਕਾ ਫਰੇ ਨੂੰ।
ਹੈਂ? ਹਾਂ, ਪਰਾਂ ਨੂੰ ਮਾਰ ਕੇ ਇਹਨੂੰ ਬਰਾਬਰ ਜਿਹਾ ਹੋ ਜਾਣਾ ਇਹਨੇ, ਹਨਾ ਜੀ?
ਹਾਂ, ਪਤਾ ਵੀ ਕਿਆ ਹੈ ਬਈ, ਉੱਥੇ ਤੂੰ ਬੱਤੀ ਕਰਨੀ ਠੀਕ ਹੈ, ਉਹ ਬਾਲ ਦੇਣਾ ਉੱਥੇ
ਹਾਂਜੀ ਹਾਂ, ਉਹ ਆਪਣਾ ਸਥਾਨ ਵੀ ਹੈ ਕਿਹੜਾ ਇੱਥੇ ਨਾਲ ਜਿਹੜਾ ਮੱਥਾ ਟੇਕਦੇ?
ਨੈਣਾ ਦੇਵੀ ਦੇ ਬਣਾਇਆ ਵਾ ਚੌਂਕ, ਮੰਦਿਰ ਬਣਾਉਂਗੇ ਉਹਦੇ।
ਅੱਛਾ ਜੀ, ਅੱਛਾ ਜੀ। ਕਈ ਆਪਣੇ ਜਿਹੜੇ ਨਾਲ ਜੁੜੇ ਹੋਏ ਸਬਸਕ੍ਰਾਈਬਰ ਕਹਿ ਰਹੇ ਤੇ ਜਿੱਦਣ ਪਹਿਲੇ ਦਿਨ ਮੈਂ ਬਲੌਗ ਪਾਇਆ, ਜਦ ਆਪਾਂ ਸਕੈਚ ਜਾਂ ਪੀਰੇ ਹੱਸ ਰਹੇ ਤੇ ਕਹਿੰਦੇ ਵੀ ਚਾਚਾ ਥੋੜਾ ਕੁ ਹਾਰ ਗਿਆ।
ਹਾਂ ਹਾਂ
ਬਾਈ ਹੁਣ ਦੇਖੋ ਉਮਰ ਵੀ ਹੋ ਗਈ, ਕੁਛ ਪਹਿਲਾਂ ਤੁਹਾਨੂੰ ਪਤਾ ਵੀ ਸ਼ੂਗਰ ਵੀ ਹੈਗਾ ਏ, ਫਿਰ ਚੱਕਰ ਤਾਂ ਪੇ ਜਾਂਦਾ ਏ, ਪਰ ਫੇਰ ਵੀ ਚਾਚਾ ਸਾਡਾ ਕੰਡੇ ਪਰ ਹੈ, ਹੁਣ ਠੀਕ ਹੋ ਗਿਆ ਜਿਹੜੀ ਪਹਿਲਾਂ ਚੱਕਰ ਤਾਂ।
ਹਾਂ, ਸ਼ੁਕਰ ਨੇ ਮਾਰ ਦਿਆ। ਹਾਂ
ਪਰ ਟੀਪਰ ਚਾਚਾ ਫੇਰ ਲੱਗ ਗਿਆ ਚਲਾਣ ਤੂੰ, ਹਨਾ?
ਹਾਂ ਹਾਂ,
ਕੱਲ ਚਲਾਇਆ ਪਰਸੋਂ, ਹੁਣ ਕਿਤਨਾ ਹੁੰਦਾ ਮਾੜਾ ਮੋਟਾ ਦਰਦ?
ਹੁਣ ਫੇਰ ਲੱਗ ਗਿਆ ਹੋਣਾ।
ਹਾਂ, ਰੀੜ ਦੀ ਹੱਡੀ ਜਿੱਥੇ।
ਹਾਂ,
ਤੇ ਲਓ ਜੀ, ਕਰਦੇ ਫਿਰ ਹੱਥ ਨੂੰ ਲੱਗੇ ਕੰਮ ਕਰਨ, ਹੁਣ ਫੇਰ ਕਰਦੇ ਗੱਲ ਬਾਅਦ ਚ ਗੱਲਬਾਤ। ਨਾਲੇ ਥੋੜਾ ਕਹਿੰਦਾ ਮੀਂਹ ਆ ਉੱਪਰ, ਦਰਖਤ ਦੇ ਉੱਪਰ ਨਾ ਇਕੱਠਾ ਹੋ ਕੇ ਪਾਣੀ ਗਿਰ ਰਿਹਾ। ਅਸੀਂ ਆਏ ਵੀ ਤੇ ਇੱਧਰਲੇ ਘਰ, ਤੇ ਹੁਣ ਬਾਰਿਸ਼ ਹੁਣੇ ਹੀ ਫੇਰ ਹਟ ਕੇ ਪੈ ਕੇ ਹਟੀ ਜੀ ਥੋੜੀ ਥੋੜੀ, ਹਲਕੀਆਂ ਹਲਕੀਆਂ ਮਾੜੀਆਂ ਮੋਟੀਆਂ ਕਣੀਆਂ। ਤੇ ਚਾਚੇ ਉਹਨੇ ਚਾਚੀ ਉਹਨੇ ਕਹਿਣ ਲੱਗੇ ਵੀ ਤੁਸੀਂ ਜਾਣਾ ਤਾਂ ਹੈ ਵੀ ਇੱਕ ਘੰਟੇ ਦਾ ਕੰਮ ਹੈ। ਮੈਂ ਦੱਸੋ ਭਾਈ, ਇੰਨਾ ਮੀਂਹ ਪੈ ਰਿਹਾ ਤਾਂ ਕਹਿੰਦੇ ਵੀ ਚਲੋ ਜੇ ਕੋਈ ਵੀ ਪ੍ਰੋਗਰਾਮ ਹੈ ਤਾਂ ਇੱਥੇ ਹੁਣ ਉਹਨਾਂ ਨੂੰ ਬੈਠਣ ਲਈ ਮਾੜਾ ਪੱਲੜ ਪੁੱਲੜ ਜਿਹਾ ਬਣਾ ਦਈਏ। ਇੱਥੇ ਜਣੋ ਆ ਪਾਣਾ ਤਾਂ ਆਪਾਂ ਨੇ ਤਰਪਾਲ ਪਾਣੀ ਦੀ, ਐਨ ਬਣ ਗਿਆ ਵਧੀਆ ਕੰਮ। ਲਓ ਹੈ ਜੀ, ਇੱਧਰ ਹੋ ਗਿਆ ਐਨ ਸਹੀ। ਕਾਕੂ ਬਾਈ, ਆ ਬਲ ਜਾ ਕਾਤੇ ਪਿਆ ਏ?
ਆਹੋ, ਇਹ ਮੂਹਰਾ ਇਹਦੇ ਕਰਕੇ ਵੀ ਪੈ ਜਾਂਦਾ।
ਹਾਂ, ਉੱਥੇ ਵੀ ਮੜੇ ਮੂਰੇ ਨੂੰ ਵੀ ਖਿੱਚਣਾ ਹੈ।
ਮੂਹਰਾ ਪੌੜੀ ਲਾ ਕੇ ਬਾਅਦ ਚ ਖਿੱਚ ਦੂੰਗੇ। ਤੇ ਲੋ ਜੀ, ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਸਾਨੂੰ ਨਾ ਥੋੜ੍ਹੀ ਪ੍ਰੋਬਲਮ ਆਹੀ ਪੈ ਰਹੀ ਹੈ। ਇੱਕ ਤਾਂ ਮਨ ਚਾਚੇ ਚੱਕਰ ਆ ਇਹ ਵੀ ਗੱਡੀ ਵਾਲੀ ਹੈ ਹਨਾ, ਇਹਨੂੰ ਪਾੜ ਨਹੀਂ ਕੁਛ ਵਿੱਚ ਨੂੰ ਨਹੀਂ ਕੱਢ ਸਕਦੇ। ਆ ਹੁਣ ਅਸੀਂ ਆਲ ਆਪਣਾ ਆਲੇ ਦੁਆਲੇ ਤਾਂ ਬੰਨ੍ਹ ਲਈ ਇੱਕ ਸਾਈਡ, ਇੱਧਰ ਖਿੱਚ ਕੇ ਇਹਦੇ ਤੇ ਬੰਨ੍ਹ ਦੇਣਾ। ਤੇ ਮੌਸਮ ਦੇਖਣਾ ਤੁਸੀਂ ਦੇਖ ਸਕਦੇ ਆ, ਅੱਜ ਧੁੱਪ ਹੈ ਨਹੀਂ, ਠੰਡਾ ਠੰਡਾ ਮੌਸਮ ਹੈ। ਤੇ ਇੱਧਰ ਨਾ ਜੀ ਭੁਣਖੀਆਂ ਜਿਹੀਆਂ ਬਹੁਤ ਨਿਕਲ ਆਈਆਂ ਜੀ, ਤੇ ਉਹਨਾਂ ਨੂੰ ਜਾਨਵਰ ਖਾਂਦੇ ਫਿਰ ਰਹੇ ਆ, ਜਿਕਣਾ ਗੋਹ ਵਗੈਰਾ ਹੁੰਦੇ ਕਹਿੰਦੇ ਅਸੀਂ, ਉਹ ਦਿਖਾਵਾਂ ਜੀ ਤੁਹਾਨੂੰ। ਇਹ ਦੇਖੋ, ਦੇਖ ਕਿੱਦਾਂ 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 ਖਾ ਰਹੀ, ਦੇਖੋ ਕਈ ਆ ਜੀ ਇਹ। ਦੇਖੋ ਇਹ ਕਿਆ ਕਰ ਰਹੀ, ਛਾਲਾਂ ਮਾਰ ਰਹੀ ਪੂਰੀਆਂ। ਇਹ ਜਿਹੜੇ ਨਾ ਆਪਣੇ ਨਹੀਂ ਉੱਧਰ ਕਿਤੇ ਮੀਂਹ ਪੈ ਕੇ ਹਟਦਾ ਏ, ਘੱਟ ਮੀਂਹ ਹੋ ਲਵੇ ਜਾਂ ਬਰਸਾਤ ਦੋ ਦਿਨ ਦਾ ਪਈ ਜਾਵੇ, ਝੜੀ ਜਿਹੀ ਲੱਗ ਜਾਂਦੀ, ਫਿਰ ਜਿੱਦਣ ਮੀਂਹ ਹਟਦਾ ਏ ਫਿਰ ਉੱਦਣ ਨਾ ਉਹ ਨਹੀਂ ਨਿਕਲਦੇ ਭੁਣਖੀਆਂ ਜਿਹੀਆਂ ਖੰਭਾਂ ਜਿਹੀਆਂ ਵਾਲੀਆਂ, ਉਹ ਬਹੁਤ ਨਿਕਲ ਰਹੀਆਂ ਚਾਰੇ ਪਾਸੇ। ਉਹ ਦੇਖੋ ਮੈਨੂੰ ਲੱਗਦਾ ਵੀ ਹੁਣ ਫੇਰ ਕਿਣੀਆਂ ਆਉਂਗੀਆਂ, ਕਿਉਂਕਿ ਆ ਜਦ ਨਾ ਆਹ ਆਪਣਾ ਧੁੰਦ ਵਾਂਗ ਧੂੰਆਂ ਜਾਂ ਆਹ ਹੁੰਮ ਜੀ ਆਪਣਾ ਪਹਾੜਾਂ ਪਰ ਗਿਰਨ ਲੱਗ ਜਾਵੇ ਬੱਦਲ ਜਾਂ, ਤਾਂ ਇੱਕ ਲਗਤ ਫਿਰ ਗਰਮੀ ਹੋ ਜਾਂਦੀ, ਗਰਮੀ ਦੇ ਕਰਕੇ ਨਾ ਫਿਰ ਫਿਰ ਬਾਰਿਸ਼ ਜ਼ਰੂਰ ਆਉਂਦੀ ਹੈ। ਹਾਂ ਉਹ ਦੇਖੋ ਜੀ ਉੱਧਰ ਸਾਰੇ ਉਹ ਉੱਧਰ ਉਹ ਤਾਂ ਉਹ ਬੈਠੇ ਉੱਪਰ।
ਛੇਤੀ ਤਰਪਾਲ ਖਿੱਚ ਕੇ ਰੱਖ।
ਚੱਲ ਬਾਈ ਮਾੜਾ ਇੱਕ
ਉਧਰੇ ਚਲੇ ਜਾਂਦਾ ਤਰਪਾਲ ਵਾ।
ਵੀ ਚਲੋ ਉਰੇ ਬੰਦਿਆਂ ਨੂੰ ਖੜਨ ਬੈਠਣ ਲਈ ਊਂ ਵੀ ਚਲੋ ਜਿਕਣਾ ਹੁਣ ਬਰਸਾਤਾਂ ਇੱਧਰ ਆਉਂਦੇ ਆ, ਧੁੱਪ ਪੈਣ, ਜੇ ਧੁੱਪ ਹੈ ਤਾਂ ਥੱਲੇ ਖੜ੍ਹ ਜਾਓ, ਮੀਂਹ ਪੈਂਦਾ ਤਾਂ। ਇਹ ਲੱਗੇ ਆ ਜੀ ਬਣਾਉਣ, ਇੱਕ ਤਰਪਾਲ ਪਾਈ, ਇੱਕ ਪਰਾਂ ਨੂੰ ਪਾਉਣਾ ਕਾਗਜ਼, ਚੱਲੀ ਜਾਓ ਨਾ, ਤੇ ਜ਼ਰੂਰੀ ਹੈ ਜੀ ਕੰਮ। ਅਤੇ ਬਾਕੀ ਹੁਣ ਅਸੀਂ ਵੀ ਲੱਗੇ, ਦੋ ਵੱਜ ਗਏ ਜੀ, ਸਤਾਰਾਂ ਤਰੀਕ ਅੱਜ ਸਾਡੀ ਘਰ ਦੀ ਵਾਪਸੀ ਵੀ ਹੈ ਜੀ। ਅਤੇ ਜਿਹਦੇ ਕਰਕੇ ਜੀ ਹੁਣ ਬਾਹਰ ਨਿਕਲੀਏ, ਕਿਉਂਕਿ ਰਸਤਾ ਦੇਖਿਆ, ਆਹ ਦੇਖੋ ਗੱਡੀ ਤਾਰੀ ਅਸੀਂ, ਬਹੁਤ ਔਖੀ ਗੱਡੀ ਨਿਕਲੀ ਹੈ ਜੀ ਉਰੇ ਤੋਂ। ਇੱਥੇ ਤਾਂ ਚੱਲ ਐਂ ਕਰਤੇ ਆ ਤਾਂ ਦਿਖਾਈਏ ਜੀ ਤੁਹਾਨੂੰ। ਇਹ ਦੇਖੋ ਆ ਆ ਗਈ ਗੱਡੀ ਇੱਧਰ ਨੂੰ ਤਿਲਕਦੀ ਤਿਲਕਦਾ ਹੀ ਟਾਇਰ ਮੁਰਲਾ ਇੱਧਰ ਨੂੰ ਜਾਈ ਗਿਆ, ਕਿਉਂ ਉਤਰਾਈ ਬਹੁਤ ਜ਼ਿਆਦਾ ਅਤੇ ਬਹੁਤ ਪ੍ਰੋਬਲਮ ਪੈਂਦੀ ਹੈ ਜੀ ਇੱਧਰ ਬਰਸਾਤ ਦੇ ਵਿੱਚ ਤਾਂ। ਫਿਰ ਆਪਾਂ ਨੇ ਆਹ ਕੱਢਤੀ ਆ, ਦੇਖੋ ਹੁਣ ਤਾਂ ਸੁੱਕ ਜੀ ਗਿਆ ਰਸਤਾ। ਚਾਚਾ ਵੀ ਐਂ ਕਹਿੰਦਾ ਤਾਂ, ਕਹਿੰਦਾ ਹਵਾ ਜੀ ਲੱਗ ਲਾਉਣ ਤੋਂ, ਪਰ ਹੁਣ ਕਰਿਆ ਕਿਆ, ਹੁਣ ਫੇਰ ਕਿਣੀਆਂ ਆ ਗਈਆਂ, ਹੁਣ ਤੋਂ ਪਹਿਲਾਂ ਫੇਰ ਕਿਣੀਆਂ ਤੀਆਂ, ਪ੍ਰੋਬਲਮ ਇਹ ਵੀ ਹੈ। ਆਹ ਦੇਖੋ ਹੁਣੀ ਹੁਣੀ ਕਿਣੀਆਂ ਪੈ ਕੇ ਹਟੀਆਂ।
ਤੇ ਕਿਆ ਬਣੂਗਾ, ਮੈਂ ਤਾਂ ਇਹੀ ਸੋਚੀ ਜਾਂਦਾ ਵੀ ਅੱਜ ਸਾਨੂੰ ਜਾਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦਿਨ ਕਾਫੀ ਹੋ ਗਏ। ਤੇਰ੍ਹਾਂ ਤਰੀਕ ਨੂੰ ਆਏ ਤੇ ਸ਼ਾਮ ਨੂੰ ਪੰਜ ਛੇ ਵਜੇ, ਉਹ ਦਿਨ ਛੱਡ ਦਿਓ, ਚੌਦਾਂ, ਪੰਦਰਾਂ, ਸੋਲਾਂ, ਅੱਜ ਸਤਾਰਾਂ ਹੈ, ਚੌਥਾ ਦਿਨ ਹੈ ਜੀ ਅੱਜ। ਤੇ ਕਿਆ ਕਰੀਏ। ਉਹ ਦੇਖੋ ਜਿੱਦਾਂ ਉਹ ਪਾਣੀ ਖੜਿਆ, ਚੱਲ ਇੱਥੇ ਤਾਂ ਲੰਘ ਜਾਣੀ ਗੱਡੀ ਸਾਈਡ ਸੂਡ ਦੱਬ ਕੇ। ਤੇ ਵੈਸੇ ਪਿਕਅਪ ਅੱਜ ਆਈ ਵੀ ਤੀ, ਉਹ ਇੱਥੋਂ ਹੀ ਮੁੜ ਕੇ ਲੈ ਕੇ ਗਏ ਹੋਣਾ ਵੀ ਆਪਣੀ ਗੱਡੀ ਦਾ ਹੋਰ ਹੈ ਜੀ, ਪਿਕਅਪ ਦਾ ਤਾਂ ਪਿਛਲੇ ਟਾਇਰਾਂ ਤੋਂ ਚੱਲਦੀ।
ਆ ਦੇਖ ਕੇ ਆਈਏ, ਪੱਥਰ ਮਾਰ ਕੇ ਭਜਾਈਏ।
ਨਹੀਂ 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 ਕਰਨ ਨਹੀਂ ਹੈ ਤਾਂ ਕਾਫੀ ਵੱਡੀ ਆ ਉਹ, ਉਹ ਦੌੜ ਗਈ ਦੌੜ ਗਈ।
ਭੱਜ ਗਈ, ਦੇਖ ਲੈ।
ਇੱਥੇ ਭੁਣਖੀਆਂ ਹੀ ਆ ਨਾ ਉੱਡ ਰਹੀਆਂ ਬਹੁਤ।
ਉਹਨੂੰ ਖਾ ਰਹੀ ਹੈ। ਦੋ ਤਿੰਨ ਘੰਟੇ ਹੋ ਗਏ ਇਹਨੂੰ ਵੀ।
ਹਾਂ, ਤੂੰ ਤੰਗ ਕਾਹਤੇ ਕਰਦਾ ਇਹਨੂੰ ਫਿਰ? ਜਾਂ ਤੂੰ ਰਾਹ ਕੇ ਖੜਦਾ ਤਾਂ ਹੀ ਭੱਜ ਜਾਂਦੀ ਉਹ। ਉਹਨੂੰ ਖਾਣ ਪੀਣ ਦੇ ਆਪਣਾ ਜੋ ਚੁਗਦੀ ਫਿਰਦੀ ਹੈ ਖਾਂਦੀ ਨਾ।
ਮੈਂ ਪੱਥਰ ਮਾਰ ਕੇ ਭਜਾ ਰਿਹਾ ਉਹਨੂੰ।
ਅਬ
ਉਹ ਫੇਰ ਤੇ ਆ ਗਈ, ਉਹ ਉਹ ਨਿਕਲ ਗਈ ਦੂਸਰੀ ਸਾਈਡ ਤੇ।
ਕੋਈ ਨਹੀਂ ਕੋਈ ਨਹੀਂ। ਹਾਂ, ਉਹ ਪਰਾਂ ਹੈ ਜੀ ਵਿੱਚ।
ਇਹਦਾ ਆਹ ਦੇਖੀ, ਇਹਦੀ ਆਵਾਜ਼ ਪਤਾ ਕਿਹੋ ਜਿਹੀ ਹੁੰਦੀ, ਮੂੰਹ ਕਰਦੀ।
ਹਾਂ, ਕੋਈ ਨਹੀਂ ਚੱਲ। ਤੇ ਉਹ ਦੇਖੋ ਵਿਊ ਦੇਖੋ,
ਇਹਨਾਂ ਆਵਾਜ਼ ਫੋਨ ਪਾ ਲਾ ਕੇ ਉੱਚੀ ਕਰਕੇ ਦੇਖੀ ਵੀ ਆਪਣੇ ਆਪ ਦੇਖਿਆ ਕਰੂਗੀ।
ਇੱਕ ਘਰ ਹੈ ਜੀ ਸਾਰੇ। ਇਹ ਸਾਹਮਣੇ ਲੜੋਗ ਚ ਇੱਕ ਘਰ ਹੈ ਪਿੰਡ, ਚਾਚੇ ਉਹਨਾਂ ਦਾ ਘਰ ਹੈ ਜੀ, ਗਾਉਂ ਨਹਿਲ, ਪੱਟਾ ਕਸੌਲੀ। ਤੇ ਲੋ ਜੀ ਹੁਣ ਆ ਗਿਆ ਲੋਟ ਕੰਮ। ਚਲੋ ਗੈਲ ਲੱਗਦਾ ਮੈਂ ਇਹਦਾ। ਇੱਧਰ ਹੁਣ ਦੇਖਦੇ ਆ, ਇੱਧਰ ਬੰਨ੍ਹਦਾ ਬਾਂਸ ਆ ਜਿੰਨਾ ਕੁ ਪੂਰਾ ਕਰਕੇ। ਹੁਣ ਇਹ ਚਾਚੇ ਦੀ ਡਿਊਟੀ ਇੱਧਰ ਦੀ, ਫਿਰ ਇੱਧਰ ਮੈਂ ਹੀ ਬੰਨ੍ਹ ਦੇਣਾ। ਚਲੋ ਮਿਲਦੇ ਆ ਜੀ ਬਾਅਦ ਚ। ਕਰਤੀ ਤਿਆਰੀ ਐਨ, ਚਾਚੇ ਉਹਨੇ ਲੰਘ ਗਏ ਘਰ ਨੂੰ ਤੇ ਮੈਂ ਵੀ ਹੱਥ ਪੈਰ ਧੋ ਲਏ, ਚੱਲਿਆ ਜੀ ਘਰ ਨੂੰ। ਹੁਣ ਵਾਪਸੀ ਦੀਆਂ ਤਿਆਰੀਆਂ ਕਰੀਏ, ਨਾਲੇ ਕਰੀਏ ਗੱਲਬਾਤ ਬੈਠ ਕੇ। ਬਣ ਗਿਆ ਜੀ ਐਨ ਵਧੀਆ, ਐਨ ਬਣ ਗਿਆ ਸ਼ੈੱਡ। ਤੇ ਚੱਲਦੇ ਹਾਂ ਹੁਣ ਘਰ ਨੂੰ। ਅੰਬੀਆਂ ਇਸ ਅੰਬ ਪਰ ਇਸ ਵਾਰ ਬਹੁਤ ਘੱਟ ਹੈ। ਠੀਕ ਹੈ ਚਲੋ, ਹੈ ਵੀ ਬਹੁਤ ਹੈ, ਪਰ ਖੱਟੜ ਅੰਬ ਹੈ ਜਮਾਂ। ਇੱਕ ਤੁਹਾਨੂੰ ਹੋਰ ਦਿਖਾਵਾਂ ਜੀ, ਉਰੇ ਨਾ ਇੱਕ ਬੂਟਾ ਇੱਕ ਖੱਟੇ ਦਾ, ਤੇ ਇਹਦੇ ਪਰ ਖੱਟੇ ਬਹੁਤ ਲੱਗੇ ਵੇ। ਜਦੋਂ ਇਹਨਾਂ ਨੇ ਹੋਰ ਇਹਨਾਂ ਤੋਂ ਵੱਡੇ ਹੋਣਾ, ਫਿਰ ਵਿੱਚ ਜਿਹਨੂੰ ਲੁਕ ਜਾਣਾ ਇਹਨਾਂ ਨੇ ਬੂਟੇ ਦੇ। ਤੇ ਨਾਲ ਦੋ ਐ ਆੜੂਆਂ ਦੇ ਬੂਟੇ। ਨਹੀਂ।
ਕਾਫੀ ਲੱਗੇ ਵੇ। ਬਾਕੀ ਆੜੂ ਤਾਂ ਬਾਂਦਰ ਛੱਡਦੇ ਨਹੀਂ, ਊਂ ਛੋਟੇ ਛੋਟੇ ਹੁਣ ਹੋ ਰਹੇ, ਪਰ ਜੇ ਮੀਂਹ ਜ਼ਿਆਦਾ ਪਈ ਗਏ ਫਿਰ ਗਲਣ ਜੇ ਵੀ ਲੱਗ ਜਾਂਦੇ ਹੈਗੇ ਛੋਟੇ ਛੋਟੇ। ਉਤਰ ਰਿਹਾ ਫਲ ਜਿਹੜਾ ਪਹਿਲਾਂ ਉਤਰਿਆ ਤਾਂ ਬਾਂਦਰ ਖਾ ਗਏ। ਦੇਖ ਰੇਖ ਦਾ ਹੀ ਚੱਕਰ ਹੈ ਜੀ। ਫਿਰ ਹੁਣ ਚਾਚੇ ਉਹਨੇ ਕਿਆ ਕਰਿਆ ਜੀ, ਇੱਧਰ ਮਕਾਨ ਦਾ ਜਾਂ ਕੰਮ ਕਰਦੇ ਜਦ ਤਾਂ ਉਰੇ ਜਾਂ ਘਰਾਂ ਚਲੇ ਜਾਣਾ, ਫਿਰ ਖਬਰ ਕਦ ਆਉਣਾ ਬੰਦਾ। ਪਾ ਦਿੰਦੇ ਜੀ ਆ ਕੇ ਝਾਂਬਾ। ਲਓ ਜੀ ਚੱਲਦੇ ਆ ਫਿਰ। ਹਲਕੀ ਹਲਕੀ ਕਿਣੀ ਲੱਗ ਗਈ ਪੈਣ। ਅੱਜ ਆਪਾਂ ਦੁਕਾਨ 'ਤੇ, ਅੱਜ ਤਰੀਕ ਹੈ ਜੀ ਅਠਾਰਾਂ ਉੱਨੀ, ਅਤੇ ਆਪਣੇ ਕੋਲ ਆਇਆ ਬਾਈ ਜੀ ਪੰਜਾਹ ਉਨਤਾਲੀ ਡੀ ਜੌਂਡੀਅਰ, ਅਤੇ ਕਰਦੇ ਹਾਂ ਜੀ ਗੱਲਬਾਤ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਇਹਦਾ ਆਪਾਂ ਲੱਗੇ ਕਰਨ, ਇਹਦਾ ਜੀ ਬੈਰਿੰਗ ਟੁੱਟ ਗਿਆ ਤਾਂ ਪਾਣੀ ਪੈ ਗਿਆ ਤਾਂ। ਅਤੇ ਗੱਲਬਾਤ ਇਸ ਤਰ੍ਹਾਂ ਹੈ, ਥੋੜ੍ਹੀ ਕੁ ਗੱਲਬਾਤ ਤਾਂ ਪਹਿਲਾਂ ਮੈਂ ਕਰਦਾ ਤੁਹਾਡੇ ਨੌਲੇਜ ਦੇ ਲਈ ਵੀ ਇਹ ਤਾਂ ਹੈ ਬ੍ਰੇਕ ਸਿਸਟਮ, ਅਤੇ ਆਹ ਹੈ ਜੀ ਇਹਦਾ ਛੋਟਾ ਜਿਹਾ ਐਕਸਲ, ਉੱਧਰ ਤੋਂ ਪੈਕ ਹੈ ਨਾ ਜੀ ਐਕਸਲ, ਵੱਡਾ ਨਹੀਂ ਹੈਗਾ।
ਹਾਂ, ਫੋਨ ਕੀਤਾ ਹੈ।
ਅਤੇ ਇਹ ਈ ਪੀ ਆਈ ਰਿਡਕਸ਼ਨ ਕਰਿਆ ਵਾ, ਤਿੰਨ ਗਰਾਰੀਆਂ ਇਹਦੇ 'ਚ ਚੱਲਦੀਆਂ ਛੋਟੀਆਂ, ਅਤੇ ਐਕਸਲ ਆਉਣਾ ਉਰੇ, ਅਤੇ ਐਕਸਲ ਦੇ ਮੂਹਰੇ ਕਸ ਹੋਣਾ ਹੈ ਫਿਰ ਈ ਪੀ ਆਈ ਰਿਡਕਸ਼ਨ।
ਟਿਊਬ ਜੀ ਲਿਆਣੀ ਸੀ ਕੋਈ ਦੇ ਦੇ ਇਹ ਵੀ ਆ ਜਾਂਦਾ
ਇਹ ਛਿਮ ਪਾ ਕੇ ਜੀ ਅਤੇ ਫਿਰ ਇਹ ਪਾ ਦੇਣਾ ਜੀ ਆਪਾਂ ਨੇ ਇੱਦਾਂ,
ਤਾਂ ਹੀ ਕਰਨਾ।
ਠੀਕ ਹੈ ਜੀ।
ਬਸ ਠੀਕ ਆ।
ਉੱਧਰ ਤੋਂ ਐਕਸਲ ਆਉਣਾ ਇਹਦੇ ਪਿੱਛਾ, ਫਿਰ ਇੱਥੇ ਅਸੀਂ ਨਟ ਕੱਸ ਦੇਣਾ ਅਤੇ ਐਕਸਲ ਇਹਦੇ ਕੋਲ ਕੱਸ ਹੋ ਜਾਣਾ ਉਰੇ, ਅਤੇ ਫਿਰ ਇਹ ਤਿੰਨ ਗਰਾਰੀਆਂ ਇਹਦੇ 'ਚ ਸੈੱਟ ਆ ਜਾਣੀਆਂ ਜੀ, ਇਹ ਗਰਾਰੀਆਂ 'ਚ। ਅਤੇ ਇਹ ਚਾਲ ਬਣਾਈ ਵੀ ਹੈ ਜੀ, ਈ ਪੀ ਆਈ ਰਿਡਕਸ਼ਨ ਕਹਿੰਦੇ ਇਹਨੂੰ ਵੀ, ਮਤਲਬ ਇੱਕ ਲੇਖੇ ਦਾ ਗੇਅਰ ਬਣਾਇਆ ਵਾ ਇਹ। ਅਤੇ ਇਸ ਤੋਂ ਬਾਅਦ ਫਿਰ ਫਿੱਟ ਹੋਣਾ ਇੱਥੇ ਪ੍ਰੈਸ਼ਰ ਪਲੇਟ ਨੇ ਇਹ ਤੋਂ ਬਾਹਰ, ਜਦੋਂ ਇਹ ਵਿੱਚ ਕੱਸ ਹੋ ਗਿਆ ਨਾ, ਉਹ ਤੁਹਾਨੂੰ ਦਿਖਾ ਦਿੰਦਾ ਜੀ ਵੀ ਕਿੱਥੇ ਕੱਸ ਹੋਣਾ। ਪਰਾਂ ਤੋਂ ਪਹਿਲਾਂ ਤਾਂ ਪੈਣਾ ਜੀ ਐਕਸਲ ਪਰਲੇ ਪਾਸੇ ਤੋਂ, ਫਿਰ ਉਰਾ ਕੇ ਈ ਪੀ ਆਈ ਰਿਡਕਸ਼ਨ ਪੈਣਾ, ਫਿਰ ਉਹ ਨਟ ਕੱਸ ਹੋਣਾ ਐਕਸਲ ਨੂੰ, ਉਸ ਤੋਂ ਬਾਅਦ ਫਿਰ ਉਰੇ ਬ੍ਰੇਕ ਸਿਸਟਮ ਫਿੱਟ ਹੋਣਾ ਜੀ, ਬ੍ਰੇਕ ਤੇਲ ਬ੍ਰੇਕ। ਉਸ ਤੋਂ ਬਾਅਦ ਇੱਕ ਇਹ ਛੋਟਾ ਐਕਸਲ ਹੈ, ਫਿਰ ਪੈਣਾ ਇਹ ਈ ਪੀ ਆਈ ਰਿਡਕਸ਼ਨ ਦੇ ਆਪਣਾ, ਇਹ ਦੇਖੋ ਤਿੰਨਾਂ ਦੇ ਗੱਭੇ ਛੋਟਾ ਐਕਸਲ, ਛੋਟਾ ਐਕਸਲ ਪਾ ਕੇ ਬਾ ਫਿਰ ਆਪਾਂ ਨੇ ਇਹ ਉਸ ਤੋਂ ਬਾਅਦ ਬ੍ਰੇਕਾਂ ਵਾਲਾ ਸਪੇ ਉਹ ਸਪੈਸਰ ਫਿਟਿੰਗ ਕਰਕੇ, ਫਿਰ ਬ੍ਰੇਕ ਲੈਦਰ ਪਾ ਕੇ ਫਿਰ ਇਹਨੂੰ ਫਿਟਿੰਗ ਆਪਾਂ ਇੱਧਰ ਜੋੜ ਦੇਣਾ ਇਹਨੂੰ। ਇਸ ਤਰ੍ਹਾਂ ਤੁਹਾਨੂੰ ਪਤਾ ਜੀ ਅਸੀਂ ਅਸੀਂ ਗਏ ਤੇ ਜੀ ਹਿਮਾਚਲ ਘੁੰਮਣ। ਹਿਮਾਚਲ ਤੋਂ ਬਾਅਦ ਫਿਰ ਆ ਕੇ ਤੁਹਾਨੂੰ ਪਤਾ ਜੀ ਦੋ ਤਿੰਨ ਟਰੈਕਟਰ ਤਾਂ ਊਂ ਆਪਾਂ ਨੇ ਰੋਕੇ ਵੇ ਤੇ ਜਿਨ੍ਹਾਂ ਨੇ ਕੱਦੂ ਕਰ ਲਿਆ, ਜਿਨ੍ਹਾਂ ਕੋਲ ਬਹੁਤ ਘੱਟ ਤੇ ਵੀ ਦੋ ਤਿੰਨ ਕਿੱਲੇ ਲਾਣੇ, ਉਹਨਾਂ ਨੂੰ ਇੱਕ ਟਰੈਕਟਰ ਤਾਂ ਕੱਲ੍ਹ ਬੁਲਾ ਕੇ ਕਰਤੇ ਅਤੇ ਇੱਕ ਮਹਿੰਦਰਾ ਅੱਜ ਆਉਣਾ ਤਾਂ ਫਿਰ ਰੋਕਿਆ, ਕਿਉਂਕਿ ਇਹ ਬਾਈ ਦਾ ਅਜੇ ਕੱਦੂ ਚੱਲ ਰਿਹਾ ਏ, ਇਹਨਾਂ ਝੋਨਾ ਅਜੇ ਲਾਣੇ ਨੂੰ ਬਾਕੀ ਰਿਹਾ ਵਾ। ਇਹ ਕਹਿੰਦਾ ਅਰਜੈਂਟਲੀ ਐਮਰਜੈਂਸੀ ਹੋ ਗਿਆ ਨਾ ਜੀ ਇਹ, ਕਹਿੰਦਾ ਵੀ ਮੇਰਾ ਕਰਦੇ ਅੱਜ। ਮੈਂ ਚਲੋ ਇਹ ਤੁਹਾਡੇ ਟਰੈਕਟਰ ਦਾ ਕਰਕੇ ਜੇ ਅੱਜ ਦੁਪਹਿਰ ਤੋਂ ਟਾਈਮ ਰਹਿ ਗਿਆ, ਬਾਰਾਂ ਕੁ ਵਜੇ ਖੋਲ੍ਹ ਕੇ ਭੇਜੇ ਵੀ ਸਮਾਨ ਨੂੰ ਮੋਰਿੰਡੇ ਦੇ ਲੈ ਕੇ ਆਉਣਾ, ਕਿਉਂਕਿ ਤੁਹਾਨੂੰ ਪਤਾ ਜੀ ਹੋਲੈਂਡ ਟਰੈਕਟਰ ਹੋਇਆ, ਜੌਂਡੀਅਰ, ਇਹਨਾਂ 'ਚ ਰੀਜਨਲ ਸਮਾਨ ਹੀ ਚੱਲਦਾ ਏ ਅਤੇ ਇਹਦਾ ਬਾਹਰ ਤੋਂ ਵੀ ਬਹੁਤ ਘੱਟ ਮਿਲਦਾ, ਫਿਰ ਏਜੰਸੀ ਤੋਂ ਹੀ ਲੈਣਾ ਚਾਹੀਦਾ। ਨਾਲੇ ਐਂ ਵੀ ਚੱਲਣਾ ਤਾਂ ਦੇਖੋ ਅੱਜ ਕੱਲ੍ਹ ਸਮਾਨ ਨਾ ਏ, ਜੇ ਕਹੇ ਵੀ ਅੱਗੇ ਪਹਿਲਾਂ ਕੋਈ ਟਾਈਮ ਹੋਰ ਤਾਂ ਜੀ, ਨਾਲੇ ਪਹਿਲਾਂ ਟਰੈਕਟਰ 'ਤੇ ਸੱਤ ਸੌ ਪੈਂਤੀ ਮਹਿੰਦਰਾ ਫੋਰਡ ਛੱਤੀ ਸੌ ਜਾਂ ਸਕੋਟ ਆਇਸ਼ਰ ਇਹ ਹੁੰਦੇ ਤੇ ਉਹਨਾਂ ਦੇ ਐਂ ਤਾਂ ਜਦ ਟੈਕਨੋਲੋਜੀ ਘੱਟ ਤੀ ਅਤੇ ਲੋਹਾ ਜ਼ਿਆਦਾ ਥੱਪਿਆ ਵਾ ਹੁੰਦਾ ਤਾ ਅਤੇ ਬਾਕੀ ਮੋਟਾ ਕੰਮ ਤਾ। ਹੁਣ ਤਾਂ ਜੀ ਬਹੁਤ ਘੱਟ ਜਗ੍ਹਾ ਦੇ ਵਿੱਚ ਬਹੁਤ ਜ਼ਿਆਦਾ ਟੈਕਨੋਲੋਜੀ ਦਿਖਾਈ ਵੀ ਜਿੱਥੇ ਆਪਾਂ ਦੇਖ ਸਕਦੇ। ਦੇਖੋ ਇਹ ਐਕਸਲ ਪੈਣਾ ਕਿੱਥੇ ਦਾ ਵੱਡਾ ਹੁੰਦਾ ਤਾਂ ਇਹ ਤੋਂ ਕਿੱਥੇ ਹੁਣ ਉਹ ਦੋ ਬਣਾਤੇ ਜੀ। ਪਹਿਲਾਂ ਤਾਂ ਇਹ ਐਕਸਲ ਫਿੱਟ ਕਰਕੇ ਬੈਰਿੰਗ ਬੂਰਿੰਗ ਪਾ ਕੇ ਪਰਾਂ ਸੀਲਾਂ ਵੀ ਪਾਣੀਆਂ। ਅਤੇ ਇੱਕ ਗੱਲ ਹੋਰ ਵੀ ਤੀ ਜੀ, ਇਹਦਾ ਨਾ ਪਹਿਲਾਂ ਵੀ ਦੋ ਵਾਰ ਬੈਰਿੰਗ ਪਾ ਚੁੱਕੇ ਆ। ਬਾਈ ਕਿੰਨਾ ਮਾਡਲ ਟਰੈਕਟਰ ਇਹ? ਸੋਲਾਂ ਮਾਡਲ ਹੈ। ਉਹ ਤੋਂ ਬਾਅਦ ਇੱਧਰਲੇ ਪਾਸੇ ਦਾ ਹੀ ਅੱਜ ਤੀਹ ਵਾਰ ਬੈਰਿੰਗ ਪਾ ਰਹੇ ਆ। ਉਹਦੇ 'ਚ ਨੁਕਸ ਕਿਆ ਆਇਆ ਜੀ, ਇਹਦੀਆਂ ਸੀਲਾਂ ਆ ਗਈਆਂ ਬੈਰਿੰਗ ਟਾਈਪ, ਇੱਧਰ ਤਾਂ ਉੱਪਰ ਫਿਕਸ ਹੈ, ਜਿਹੜੀ ਇੱਧਰ ਫਿਕਸ ਹੋਣੀ ਤੀ ਸੀਲ ਬਾਹਰ ਜਿੱਧਰੋਂ ਆਪਣਾ ਚੱਕਾ ਕਰਦੇ ਆ, ਇਹਦੇ 'ਚ ਇੱਕ ਕਾਲਰ ਹੁੰਦੀ ਹੈ, ਉਹ ਕਾਲਰ ਦੇ ਵਿੱਚ ਸੀਲ ਉੱਪਰ ਟੱਚ ਹੋਣੀ, ਅੰਦਰ ਉਹ ਐਕਸਲ 'ਤੇ ਫਿਟਿੰਗ ਹੋਣੀ। ਤਾਂ ਉਹ ਕਿਆ ਕਰੇ ਕਰਦੇ, ਜਿਹੜਾ ਪਹਿਲਾਂ ਮਿਸਤਰੀ ਪਾਉਂਦਾ ਨਾ ਤਾਂ ਕੱਪ ਚੇਂਜ ਕਰਦਾ ਤਾ ਬੈਰਿੰਗ ਦਾ, ਨਾ ਇਹ ਕਾਲਰ ਚੇਂਜ ਕਰੀ, ਬਸ ਨਵਾਂ ਪਾਤੀ ਸੀਲ ਬੈਰਿੰਗ, ਬਾ ਫਿਰ ਪਾਣੀ ਫੇਰ ਜਾਂਦਾ ਰਹਿ ਜਾਂਦਾ ਤਾ। ਐਤਕੀ ਇਹਦੀ ਕਾਲਰ ਬਦਲ ਰਹੇ। ਅਤੇ ਇਹ ਹੈ ਇਹਦੀ ਪ੍ਰੈਸ਼ਰ ਪਲੇਟ। ਸਭ ਤੋਂ ਪਹਿਲਾਂ ਐਕਸਲ ਪਾ ਕੇ ਈ ਪੀ ਆਈ ਪਾਉਣਾ, ਇਹ ਨਟ ਕੱਸ ਕੇ ਉਸ ਤੋਂ ਬਾਅਦ ਇਹ ਹੋ ਗਿਆ ਜੀ ਵਿੱਚ ਫਿਟਿੰਗ। ਉਸ ਤੋਂ ਬਾਅਦ ਫਿਰ ਪ੍ਰੈਸ਼ਰ ਪਲੇਟ ਫਿੱਟ ਹੋਣੀ ਹੈ ਜੀ ਕਸਣੇ ਤਿੰਨ ਛੇ ਨਟਾਂ 'ਚ। ਉਸ ਤੋਂ ਬਾਅਦ ਫਿਰ ਇਹਦੇ ਲੈਦਰ ਪੈਣੇ, ਲੈਦਰ ਪੈ ਕੇ ਫਿਰ ਮੂਹਰੇ ਐਕਸਲ ਪਾ ਕੇ ਬਸ ਜਦੀ ਜੋੜ ਦੇਣਾ ਇਹਨੂੰ। ਜਣੋ ਖੋਲ ਬੰਨ ਬਹੁਤ ਹੁੰਦੀ ਹੈ, ਤੁਹਾਡੇ ਸਾਹਮਣੇ ਦੇਖੋ। ਪਹਿਲਾਂ ਤਾਂ ਸਾਨੂੰ ਟਾਇਰ ਖੋਲ੍ਹ ਕੇ ਮਗਰਾੜ ਖੋਲ੍ਹਣਾ ਪਿਆ ਜੀ, ਫਿਰ ਅਸੀਂ ਇਹਦਾ ਟਿਊਬ ਖੋਲ੍ਹੀ ਹੈ ਜੀ। ਅਤੇ ਹੁਣ ਐਕਸਲ ਉਕਸਲ ਸਾਰਾ ਕੁ ਰੈਡੀ ਕਰਿਆ ਵਾ, ਬਸ ਸਮਾਨ ਲੈਣ ਗਏ ਵੇ। ਇਹ ਹੈ ਜੀ ਅੰਦਰਲਾ ਬੈਰਿੰਗ ਪਿਆ। ਅਤੇ ਗੱਲਬਾਤ ਇਸ ਤਰ੍ਹਾਂ, ਟਰੈਕਟਰ ਤਾਂ ਬਹੁਤ ਵਧੀਆ ਜੀ, ਪਰ ਇਹ ਟਰੈਕਟਰ ਜਿਹੜੇ ਦਸ ਤੋਂ ਬਾਅਦ ਕੋਈ ਵੀ ਆਇਆ, ਅੱਠ ਸੌ ਪਚਵੰਜਾ, ਨੌ ਸੌ ਤਰੇਹਠ, ਹੋਲੈਂਡ, ਜੌਂਡੀਅਰ, ਮਹਿੰਦਰਾ ਭਾਵੇਂ ਲਾ ਲਓ, ਅਰਜਨ ਲਾ ਲਓ, ਇਹ ਟਰੈਕਟਰ ਇੱਦਾਂ ਦੇ ਹੈ ਵੀ ਇਹਨਾਂ ਦੇ ਵਿੱਚ ਜੇ ਕੋਈ ਆਪਣਾ ਬੈਰਿੰਗ ਜਾਂ ਪੁਰਜਾ ਮਿਸਟੇਕ ਹੋ ਗਿਆ, ਡੈਮੇਜ ਹੋ ਗਿਆ, ਤਾਂ ਉਹ ਨਵਾਂ ਪਾਉਣਾ ਪੈਣਾ। ਅੱਗੇ ਤਾਂ ਸਾਰ ਸੂਰ ਲਈ ਕਰਦੇ ਤੇ ਵੀ ਚਲੋ ਚਲਾ ਦਿਓ ਜੀ, ਚਲਾ ਦਿਓ, ਕੁਛ ਪੈਸੇ ਦੀ ਘਾਟ ਹੁੰਦੀ ਤੀ ਕੋਈ ਕਰਕੇ ਜੀ। ਅਜੇ ਵੀ ਹੈਗੇ ਆਪਣੇ ਕਿਸਾਨ ਭਰਾ ਜਿਹੜੇ ਥੋੜ੍ਹੇ ਕੁ ਅਜੇ ਦਬੇ ਵੇ ਅਤੇ ਉਹਨਾਂ ਕੋਲ ਪੁਰਾਣੇ ਟਰੈਕਟਰ ਹੈ। ਅਤੇ ਬਾਕੀ ਇਹ ਜਿਹੜੇ ਟਰੈਕਟਰ ਹੈ ਨਾ ਅੱਜ ਦੇ ਟਾਈਮ ਦੇ, ਇਹ ਹਰ ਇੱਕ ਪੁਰਜਾ ਰੀਜਨਲ ਤੇ ਨਵਾਂ ਮੰਗਦੇ ਆ। ਉੱਪਰ ਤੇ ਮਿਸਤਰੀ ਉਹ ਚਾਹੀਦਾ ਜਿਹੜਾ ਵਧੀਆ ਫਿਟਿੰਗ ਕਰ ਦੇਵੇ। ਤੇ ਹੁਣ ਦੇਖ ਲਓ, ਪਹਿਲਾਂ ਸਾਲ ਸਾਲ ਬਾਅਦ ਦੋ ਬੈਰਿੰਗ ਪਏ। ਬਾਈ ਵੀ ਮੈਨੂੰ ਕਹਿ ਰਿਹਾ ਤਾਂ, ਕਹਿੰਦਾ ਕਿਆ ਚੱਕਰ ਹੈ? ਮਹਾ ਬਈ ਚੱਕਰ ਆਈ ਵੀ ਹੋ ਸਕਦਾ ਜੇ ਆਪਾਂ ਬੈਰਿੰਗ ਉਰੇ ਤੋਂ ਲੈ ਕੇ ਪਾਉਂਦੇ ਆ, ਉਹ ਦੇਸੀ ਨੰਬਰ ਤਾਂ ਮਿਲ ਜਾਂਦਾ, ਪਰ ਦੇਸੀ ਹੋਣੇ। ਇੱਕ ਹੁੰਦਾ ਏਜੰਸੀ ਤੋਂ ਓਰੀਜਨਲ ਪੁਰਜਾ ਲੈਣਾ, ਇੱਕ ਆਪਣੇ ਬਾਹਰ ਤੋਂ ਦੇਸੀ ਪੁਰਜਾ, ਫਰਕ ਬਹੁਤ ਹੁੰਦਾ। ਤੇ ਮਿਸਤਰੀ ਨੇ ਤਾਂ ਫਿਟਿੰਗ ਕਰ ਦੇਣੀ, ਮਿਸਤਰੀ ਨੇ ਕਿਹੜਾ ਆਪ ਚੱਲਣਾ ਵਿੱਚ ਜੀ, ਚੱਲਣਾ ਸਮਾਨ ਨੇ, ਸਪੇਅਰ ਪਾਰਟ ਨੇ। ਵਧੀਆ ਸਪੇਅਰ ਪਾਰਟ ਪਾਉਂਗੇ ਤਾਂ ਲਾਈਫ ਚ ਚੱਲੂਗਾ, ਤਿੰਨ ਚਾਰ ਸਾਲ ਕੱਢੂਗਾ। ਕਿਉਂਕਿ ਹੁਣ ਦੇਖੋ, ਜਦੋਂ ਟਰੈਕਟਰ ਨਵਾਂ ਲਿਆ ਤਾਂ ਜਦ ਵੀ ਤਾਂ ਉਹਨਾਂ ਚਾਰ ਪੰਜ ਸਾਲ ਕੱਢੇ, ਛੇ। ਤੇ ਜਿਹਦੇ ਕਰਕੇ ਵੀ ਹੁਣ ਇਹਨੂੰ ਜਾਂ ਤਾਂ ਫਿਟਿੰਗ ਸਹੀ ਨਹੀਂ ਮਿਲ ਰਹੀ ਤੀ, ਇੱਕ ਸਮਾਨ ਦੇਸੀ ਹੋ ਸਕਦਾ ਹੈ। ਬਾਕੀ ਥੋੜ੍ਹੀ ਕੁ ਕਹਿ ਸਕਦੇ ਹਾਂ ਵੀ ਘਾਟ ਇਹ ਵੀ ਤੀ ਵੀ ਅਸੀਂ ਨਾ ਜੇ ਬੈਰਿੰਗ ਪਾਣਾ ਤਾਂ ਉਹਦਾ ਕੱਪ ਨਹੀਂ ਬਦਲਣਾ, ਜੇ ਸੀਲ ਪਾਣੀ ਹੈ ਤਾਂ ਉਹਦੀ ਬਾਹਰਲੀ ਕਾਲਰ ਨਹੀਂ ਬਦਲਦੇ, ਤੇ ਇਹ ਸਾਈਜ਼ ਲੂਜ ਤਾਂ ਨਾ ਫਿਰ ਪਾਣੀ ਪੈ ਜਾਂਦਾ। ਤਾਂ ਜਣੋ ਪਾਉਂਦਾ ਬਾਈ ਕਿੰਨੀ ਤੇ ਕੋਈ ਉਹ ਨਹੀਂ, ਬਾਈ ਕਹਿੰਦਾ ਮੈਨੂੰ ਤਾਂ ਜੋ ਸਮਾਨ ਕਹੇ ਤੇ ਮਿਸਤਰੀ ਨੇ ਮੈਂ ਤਾਂ ਲਿਆ ਕੇ ਦੇ ਦੇਣਾ। ਪਰ ਹੁਣ ਥੋੜ੍ਹਾ ਕੁ ਮਿਸਤਰੀ ਦਾ ਵੀ ਬਣਦਾ ਨਾ, ਜੇ ਅਸੀਂ ਬੈਰਿੰਗ ਪਾ ਰਹੇ, ਉਹਦੇ ਕੋਲ ਕੱਪ ਆ ਰਿਹਾ ਏ, ਤਾਂ ਕੌਣ ਤਾਂ ਜ਼ਰੂਰ ਪਾਣੀ ਚਾਹੀਦੀ ਹੈ। ਜੇ ਨਹੀਂ ਪਾਉਂਗੇ ਫਿਰ ਉਹ ਬੈਰਿੰਗ ਪੁਰਾਣੇ ਕੌਣ 'ਚ ਚੱਲੂਗਾ, ਟੁੱਟ ਜਾਣਾ ਜਲਦੀ, ਉਹਦੀ ਲਾਈਫ ਹੈ ਹੀ ਨਹੀਂ। ਤੇ ਲਓ ਜੀ, ਅੱਜ ਇਹ ਕਰਨਾ ਹੁਣ ਸਮਾਨ ਮਿਲ ਗਿਆ ਮੋਰਿੰਡੇ ਤੋਂ, ਆ ਰਹੇ ਲੈ ਕੇ ਏਜੰਸੀ ਤੋਂ, ਤੇ ਹੁਣ ਫਿਟਿੰਗ ਕਰਨੀ ਆ। ਦੇਖੋ ਜੀ, ਇਹ ਪਲਾਸਟਿਕ ਦੀ ਹੁੰਦੀ ਇਹਨੂੰ ਟੈਂਕੀ ਪਹਿਲਾਂ ਤੋਂ। ਤੇ ਥੋੜ੍ਹੀ ਦਿੱਕਤ ਤਾਂ ਹੈ, ਅੱਜ ਗਰਮੀ ਵੀ ਬਹੁਤ ਹੈ। ਤੇ ਹੁਣ ਦੇਖੋ ਜੀ, ਲਓ ਨਾਲੇ ਪੱਖਾ ਲੱਗਿਆ ਵਾ, ਜੇ ਬੈਠ ਜਾਓ ਤਾਂ ਵੀ ਗਰਮੀ ਉਹ ਬਹੁਤ ਹੈ। ਕੱਪੜੇ ਸਾਰੇ, ਵਰਦੀ ਮੇਰੀ ਭਿੱਜ ਗਈ। ਚਲੋ ਠੀਕ ਹੈ ਜੀ, ਦਿਲ ਕਰਿਆ ਤਾਂ ਵੀ ਚਾਰ ਪੰਜ ਮਿੰਟ ਦਾ ਇਹ ਬਲੌਗ ਦਈਏ, ਤੇ ਤੁਹਾਨੂੰ ਪਤਾ ਆਪਣੇ ਬਲੌਗ ਚੱਲ ਰਹੇ ਪਹਾੜ ਦੇ, ਤੇ ਮੈਂ ਸੋਚਿਆ ਵੀ ਕਿਉਂ ਨਾ ਲਾਸਟ 'ਚ ਜੋ ਅਸੀਂ ਕਰਦੇ ਹਾਂ ਉਹ ਵੀ ਦਿਖਾ ਦਈਏ। ਚਲੋ ਠੀਕ ਹੈ ਜੀ। ਤੇ ਆਹ ਦੇਖੋ ਜੀ, ਬਾਹਰ ਐਨ ਧੁੱਪ ਹੈ, ਖੜਿਆ ਐਨ ਮੌਸਮ ਟਿਕਿਆ ਵਾ। ਦੇਖੋ ਹਵਾ ਹੁਣ ਲੱਗੀ ਚੱਲਣ। ਬਾਕੀ ਮੀਂਹ ਮੂੰਹ ਦੀ ਅਜੇ ਕੋਈ ਸੰਭਾਵਨਾ ਨਹੀਂ। ਪਹਿਲਾਂ ਪਹਿਲੇ ਜਿਹੜਾ ਪੈਣਾ ਤਾਂ ਸੋਲਾਂ ਸਤਾਰਾਂ ਨੂੰ, ਤੇ ਕੱਲ੍ਹ ਵੀ ਅਠਾਰਾਂ ਨੂੰ ਆਪਾਂ ਨੇ ਥੋੜ੍ਹਾ ਕੰਮ ਕਰਿਆ, ਤੇ ਅੱਜ ਤੇ ਇੱਕ ਟਰੈਕਟਰ ਹੁਣ ਕੱਲ੍ਹ ਨੂੰ ਬੁਲਾਉਂਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਫੇਰ ਹਿਮਾਚਲ ਜਾਣਾ ਪੈਣਾ ਜੀ। ਇੱਕੀ ਤਰੀਕ ਨੂੰ ਜਾਣਾ ਤੇ ਬਾਈ ਨੂੰ ਪ੍ਰੋਗਰਾਮ ਤੇ ਤੇਈ ਨੂੰ ਵਾਪਸੀ ਹੈ ਫੇਰ। ਤੇ ਨਾਲੇ ਥੋੜ੍ਹਾ ਕੁ ਮੈਂ ਸੋਚਿਆ ਵੀ ਤਾਂ ਆ ਗਏ ਜੀ ਅਸੀਂ, ਨਹੀਂ ਤਾਂ ਰਹਿ ਵੀ ਜਾਂਦੇ। ਇੱਕ ਤਾਂ ਜੇ ਲਗਾਤਾਰ ਰਹਿ ਜਾਂਦੇ ਤੇਰਾਂ ਦੇ ਗਏ ਵੇ ਚੌਦਾਂ ਦੇ, ਤਾਂ ਦਸ ਪੰਦਰਾਂ ਦੇ ਦਸ ਬਾਰਾਂ ਦਿਨ ਹੋ ਜਾਣੇ, ਤੇ ਫਿਰ Jaskaran ਦਾ ਕੋਈ ਸਕੂਲ ਦਾ ਕੰਮ ਵੀ ਨਹੀਂ ਕੋਈ ਵੀ ਕਰ ਹੋਇਆ ਉਹਦਾ। ਤੁਹਾਨੂੰ ਪਤਾ ਜੀ ਬਾਂਹ ਫ੍ਰੈਕਚਰ ਹੋ ਗਈ ਤੀ, ਤੇ ਉਹਦਾ ਪਲਾਸਟਰ ਖੁਲ੍ਹਾਉਣਾ ਕੱਲ੍ਹ ਨੂੰ ਵੀਹ ਤਰੀਕ ਨੂੰ, ਤੇ ਉਸ ਤੋਂ ਬਾਅਦ ਫਿਰ ਉਹਦਾ ਹੁਣ ਹੋਮਵਰਕ ਵੀ ਕਰਾ ਰਹੇ ਆ ਜੀ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ, ਜਦ ਤੱਕ ਬਿੰਦਰ ਨੂੰ ਦਿਓ ਇਜਾਜ਼ਤ। ਮੇਰੇ ਵੱਲੋਂ ਆਪ ਸਾਰੇ ਹੀ ਆਪਣੀ YouTube family ਸਬਸਕ੍ਰਾਈਬਰਾਂ ਦਾ ਦਿਲੋਂ ਧੰਨਵਾਦ ਜੀ। ਬਹੁਤ ਤੁਸੀਂ ਕਮੈਂਟ ਕਰ ਰਹੇ ਮੇਰੇ ਵੀਰ ਭੈਣ ਭਰਾ, ਤੇ ਸਾਰਿਆਂ ਦਾ ਰਿਪਲਾਈ ਵੀ ਦੇ ਰਹੇ। ਜੇ ਕੋਈ ਰਹਿ ਗਿਆ ਗੁੱਸਾ ਨਹੀਂ ਕਰਨਾ ਜੀ। ਤੇ ਬਹੁਤ ਬਾਹਰ ਦੇਸਾਂ ਵਿਦੇਸਾਂ ਤੋਂ ਵੀ ਮੇਰੀਆਂ ਭੈਣਾਂ ਤੇ ਭਰਾ ਜੁੜੇ ਵੇ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਨੂੰ ਤੁਹਾਡਾ ਜੀ। ਆਪਣੇ ਬਲੌਗ ਨੂੰ ਫੁੱਲ ਵਾਚ ਕਰਨ ਲਈ। ਬਲੌਗ ਕਿੱਦਾਂ ਲੱਗਿਆ ਜਰੂਰ ਕਮੈਂਟ ਰਾਹੀਂ ਜਰੂਰ ਦੱਸ ਦਿਆ ਕਰੋ। ਚਲੋ ਠੀਕ ਹੈ ਜੀ, ਧੰਨਵਾਦ।